ਹਾਂਜੀ, ਕਿਵੇਂ ਵੀ ਵੀਰੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਹ ਆਪਣਾ ਤੁਸੀਂ ਦੇਖਿਆ ਹੀ ਆ, ਜਹਾਜ਼ ਆਪਣਾ ਰੈਡੀ ਹੋ ਕੇ ਆ ਗਿਆ ਸੀਗਾ। ਤੇ ਬਸ ਆਪਾਂ ਕੰਮ ਜਿਹੜਾ ਮਾੜਾ ਮੋਟਾ ਰਹਿੰਦਾ ਸੀਗਾ ਕਰੀ ਜਾਂਦੇ ਘਰੇ ਹੌਲੀ ਹੌਲੀ। ਜਿਹੜੀ ਚੀਜ਼ ਆਉਂ ਜਿਹੜਾ ਮੇਨ ਮੇਨ ਕਰਾਉਣਾ ਸੀ ਆਪਾਂ ਕਰਾ ਲਿਆ ਸੀਗਾ ਇਹ। ਬਾਕੀ ਇਹਦੇ ਗੇੜੇ ਸ਼ੇੜੇ ਕੱਢਦੇ ਆ ਇਹਨਾਂ ਦੇ, ਜਿਹੜੀ ਚੀਜ਼ ਮਾੜੀ ਮੋਟਰ ਲੱਗਦਾ ਆਪਾਂ ਨੂੰ ਕੋਈ ਦਿੱਕਤ, ਉਹ ਆਪਾਂ ਨਾਲ ਦੀ ਨਾਲ ਕਰੀ ਜਾਂਦੇ ਆ। ਹਾਰਨ ਹੂਰਨ ਲਾਤੇ ਸੀ, ਟਿਊਬਾਂ ਪਾਤੀਆਂ ਐਲ ਈ ਡੀ ਚ ਆਪਾਂ ਹੋਰ ਵੱਡੀਆਂ, ਬਾਕੀ ਉੱਤੇ ਹੋਰ ਪ੍ਰੋਜੈਕਟਰ ਲਾਵਾਂਗੇ ਵੱਡੇ ਲਾਈਟਾਂ ਵਾਲੇ। ਵਾਇਰ ਦੀ ਸਮੱਸਿਆ ਆਈ ਸੀਗੀ ਵਿੱਚ ਮਾੜੀ ਮੋਟਾ, ਉਹ ਕਰਤੀ। ਸਪਿਨਰ ਆਪਾਂ ਬਾਅਦ ਚ ਲਾਏ ਆ ਉਹਦੇ ਇਹ ਤੋਂ। ਇੱਕ ਛਤਰੀ ਪਤੰਦਰਾਂ ਨੇ ਡਾਊਨ ਸੀਲਿੰਗ ਕੀਤੀ, ਤਾਰਾਂ ਵਿੱਚ ਉੱਤੋਂ ਹੀ ਨੱਪਤੀਆਂ, ਉਹ ਤਾਰਾਂ ਮੱਚ ਗਈਆਂ। ਸੀਲਿੰਗ ਵਾਲੀ ਫਿਰ ਸੀਲਿੰਗ ਦੀ ਫਿਟਿੰਗ ਦੁਬਾਰਾ ਕਰਨੀ ਪੈ ਗਈ। ਹੁੱਡ ਟੁੱਟ ਗਿਆ ਪਤੰਦਰਾਂ ਨੇ, ਹੁੱਡ ਨਹੀਂ ਚੰਗੀ ਤਰ੍ਹਾਂ ਵੈਲਡ ਕੀਤਾ। ਛਤਰੀ ਵਾਲਾ ਹੁੱਡ ਪਹਿਲਾਂ ਛੋਟਾ ਸੀ, ਵੱਡਾ ਕੀਤਾ ਸੀ ਜੋੜ ਪਾ ਕੇ। ਆਪਾਂ ਤਾਂ ਨਵਾਂ ਲਾਉਣ ਨੂੰ ਕਿਹਾ ਸੀ, ਉਹਨਾਂ ਨੇ ਜੋੜ ਪਾਤਾ ਪਤੰਦਰਾਂ ਨੇ। ਬਾਕੀ ਹਜੇ ਕੋਈ ਜੇ ਦਿੱਕਤ ਆਈ ਉਹਨਾਂ ਨਾਲ ਮਿਸਤਰੀ ਵੀ ਆ ਗਏ। ਆਹ ਕਰਨੀ ਆਪਾਂ ਟਰਾਲੀ ਤਿਆਰ ਨਾਲ। ਇਹਨੂੰ ਕਰਨਾ ਦੂਜੀ, ਆਪਾਂ ਟਾਈਮ ਥੋੜਾ ਸੀਗਾ, ਬਣੀ ਨਹੀਂ ਗਈ, ਤਾਂ ਕਰਕੇ ਹੁਣ ਆਪਾਂ ਇਹੀ ਤਿਆਰ ਕਰ ਦਿੰਦੇ ਆ। ਰੰਗ ਰੋਗਨ ਕਰ ਦਾਂਗੇ ਨਵਾਂ ਇਹਨੂੰ, ਟਾਇਰ ਟੂਰ ਪਾ ਦਾਂਗੇ ਵੱਡੇ।
ਜਮਾ ਨਾਲ ਨਹੀਂ ਵੱਜਦੀ ਯਾਰ।
ਇਹਦੀ ਫਰਸ਼ ਫੁਰਸ਼ ਥੋੜੀ ਖਰਾਬ ਸੀ, ਪੱਟ ਕੇ ਲਾ ਕੇ ਨਵੀਂ ਰੰਗ ਰੁੰਗ ਕਰਕੇ ਪੂਰੀ ਇਹਨੂੰ ਰੈਨੋਵੇਟ ਕਰ ਦੇਣਾ ਫੁੱਲ। ਬਾਕੀ ਹੁਣ ਆਪਾਂ ਵੀਡੀਓ ਚੱਲਦੀਆਂ ਰਹਿਣਗੀਆਂ ਨਾਲ ਦੀ ਨਾਲ ਆਪਣੀਆਂ। ਬੰਦੇ ਕੀ ਗੁੱਸਾ ਕਰਦੇ ਸੀ, ਵੀਡੀਓ ਨਹੀਂ ਪਾਉਂਦੇ, ਕੰਪਲੇਂਟਾਂ ਆਉਂਦੀਆਂ, ਲਾਂਭੇ ਆਏ ਦੋ ਚਾਰ ਵੀਡੀਓ ਦੇ।
ਡੇਢ ਪਤਾ ਨਹੀਂ ਕਿੱਥੇ ਆ। ਇਕੱਠੇ ਹੋਣਾ ਇਹਨੂੰ।
ਹਾਂ ਬੋਸ,
ਨਾ ਇਹ ਚਾਰ ਇਹ ਚਾਰ ਕਰ ਕੱਢਦੇ ਨਹੀਂ ਵੀ ਸੁੰਬੜਦੇ ਨਹੀਂ ਸੀ।
ਲਾਈ ਜਾ ਕੇ
ਆਹੋ।
ਲਾਈ ਦਾ ਕੇ ਪਾਣੀ ਜਿਹਾ ਬਾਹਲਾ ਹੁੰਦਾ ਇਹਦੇ ਚ, ਝੂਲਗਾ ਹੀ ਹੁੰਦਾ, ਇਹ ਪਾਣੀ ਜਿਹੇ ਨਾਲ ਗਲ ਜਾਂਦੀ ਹੈ, ਤੇਜ਼ ਬਹੁਤ ਹੁੰਦਾ ਪਾਣੀ।
ਅੱਛਾ, ਪਾਣੀ ਹੁੰਦਾ। ਹਾਂ।
ਹੂੰ।
ਟਾਇਰ ਦੇਖੋ ਵੀ ਆਪਣੇ ਟਾਇਰ ਕਿਵੇਂ ਆ। ਪਹਿਲਾਂ ਕੱਲੀ ਕੱਲੀ ਚੀਜ਼ ਆਪਾਂ ਗਿਣ ਮਿਣ ਕੇ ਲਾਈ ਹੈ ਤੇ ਸਾਰੀ। ਦੋ ਸਾਲ ਹੋ ਗਏ ਆਪਾਂ ਨੂੰ ਨਿਗਾਹ ਕਰਦੇ ਚੀਜ਼ਾਂ ਕਿਹੜੀ ਕਿਵੇਂ ਲਾਉਣੀ ਹੈ, ਕਿਹੜੀ ਕਿਵੇਂ ਲਾਉਣੀ ਹੈ, ਕਿੱਥੋਂ ਕਿਵੇਂ। ਬਾਕੀ ਜੇ ਕੋਈ ਹੋਰ ਆਪਾਂ ਨੂੰ ਆਪਣੇ ਜਿੰਨੇ ਕੁ ਬੰਦੇ ਆਪਣੇ ਨਾਲ ਜੁੜੇ ਆ, ਜੇ ਆਪਣੇ ਟਰੈਕਟਰ 'ਤੇ ਕੋਈ ਕੰਪਲੇਂਟ ਲੱਗੇ, ਆਪਾਂ ਨੂੰ ਕਮੈਂਟ ਰਾਹੀਂ ਦੱਸ ਸਕਦੇ ਆ। ਆਪਾਂ ਆਪਦੇ ਵੱਲੋਂ ਪੂਰਾ ਫੁੱਲ ਦੇਖ ਰੇਖ ਕੇ ਕੰਮ ਕੀਤਾ ਸਾਰਾ। ਬੰਦੇ ਹੋਰ ਆ ਗਏ, ਟਰਾਲੀ ਕਰਤੀ ਮੂਧੀ ਆਪਾਂ ਹੁਣ।
ਉਹ ਕਿੱਧਰ ਗਿਆ ਸਾਰਾ? ਕਿਹੜੇ ਡਾਕਟਰ ਕੋਲੇ? ਕਿਹੜੇ ਡਾਕਟਰ ਕੋਲੇ?
ਅੰਦਰ ਆ ਬੌਸ ਕੋਲੇ। ਟਾਇਰ ਦੇ ਥਾਂ ਥਾਂ ਖੋਲਦਾ ਜਾਵਾਂ, ਖਿਲਾਰ ਤੇ ਹੁਣ ਆਪਾਂ। ਜਵਾਨ ਲੈ ਆਪਣੇ ਟਾਇਰ ਲੱਦ ਕੇ ਜਿਹੜੇ ਪਾਉਣੇ ਆ ਆਪਾਂ।
ਤਾਂ ਨਟ ਵੱਧ ਲੱਗਦਾ ਸੁੱਖਿਆ।
ਉਹਨੇ ਨੇ ਉਹ ਸਪੇਸਰ ਪਾਏ ਵੇ ਆ।
ਹੈ ਪੇਸਰ ਪਾਏ ਆ ਤਿੰਨ ਪੰਜ ਹੀ ਆ ਓਏ, ਪੰਜ ਹੀ ਆ।
ਹਾਂ, ਪੰਜ ਆ। ਆ ਆ ਗਿਆ ਬੰਦੇ ਧੂਰਕੋਟੋਂ ਪਹਿਲਾਂ ਆ ਗਏ, ਬੀੜ ਵਧਣੀ ਹੋਣਾ ਆ। ਹਾਂ, ਤੁਸੀਂ ਧੂਰਕੋਟ ਸੀਗੇ, ਬੀੜ ਵਧਣੀ ਸੀਗਾ। ਨਾਲੇ ਸਮਾਨ ਰੁਕੇ ਦੁਕਾਨ ਤੇ।
ਪੇਸਰ ਲਾਉਣੇ ਪੈਣੇ ਹਨ।
ਸਪੇਸਰ ਲਾਵਾਂਗੇ ਸਾਈਡ ਤੇ, ਗੱਡੀ 'ਚ ਨਾ ਵੱਜਣ।
ਹਾਂ,
ਰੰਗ ਰੂਪ ਤਾਂ ਸੋਹਣਾ ਹੈ ਹਨਾ।
ਧੋਣ ਵਾਲੇ ਆ,
ਨਾ
ਧੋਣ ਵਾਲੇ ਆ, ਧੋਣ ਵਾਲੇ ਆ।
ਧਵਾ ਧਵੂ ਕੇ ਸੰਤ ਕਰਦੇ ਆ।
ਉਹ ਕਹਿੰਦਾ ਬਾਈ ਧੋ ਦਿਓ।
ਹੁਣ ਜੇ ਚਾਰ ਟਾਇਰ ਲਾਉਣੇ, ਚਾਰ ਵੀ ਲਾ ਦਾਂਗੇ ਆਪਾਂ। ਘਾਣ ਦੇ ਦਾ ਮਿਸਤਰੀ ਘਾਣ ਮਿਲਿਆ ਨਹੀਂ, ਡਰਾਈਵਰ ਨਾਲ ਹੀ ਕੰਮ ਖਿੱਚਦਾ ਦੇਖ।
ਡਰਾਈਵਰ ਸਿਰਾ
ਸ਼ੂਟਰ ਵੀ ਮਾਹੌਲ ਦੇਖਣ ਹੀ ਆਇਆ ਇਹ। ਇਹ ਇਹਨੇ ਟਰਾਲੀ ਤਿਆਰ ਕਰਾਈ ਹੈ, ਕਹਿੰਦਾ ਮੈਂ ਟਰਾਲੀ ਬਹਿਣਾ, ਟਰੈਕਟਰ ਤੇ ਨਹੀਂ ਬਹਿਣਾ। ਕੱਲਾ ਬੰਦਾ।
ਅੱਧੇ ਹਟ ਜਾਣੇ ਬਸ ਵਿੱਚ।
ਬਾਈ ਦੱਸ, ਸੀਟਾਂ ਲਾਉਣੀ ਨੂੰ ਬਹਿਣਾ ਸ਼ੂਟਰ?
ਨਹੀਂ, ਇਹ ਤਾਂ ਬ੍ਰੇਕ ਮਾਰੀ ਜਾਂਦੀ।
ਸੀਟਾਂ ਨਹੀਂ, ਗੱਦੇ ਪਾਸ ਕਰਤੇ ਬੰਦੇ ਨੇ, ਗੱਦੇ ਲਾਵਾਂਗੇ।
ਆ ਇਧਰੋਂ ਇਧਰੋਂ ਬਾਹਰ ਕੱਢ ਦੇ, ਇਧਰ ਨੂੰ ਬਾਹਰ ਬਸ ਗੱਦੇ।